ਅੱਛਾ, ਮੂੰਹ ਮਿੱਠਾ ਕਰਾਏਂ? ਚੱਲ ਛੇਤੀ ਕਰ, ਕਰਾ ਮੂੰਹ ਮਿੱਠਾ।
ਕਰਾਉਣੀ, ਛੱਡ ਤਾਂ ਸਹੀ। ਤੂੰ ਮੈਨੂੰ ਕਦੇ ਛੱਡੇਂਗਾ ਤਾਂ ਨਹੀਂ?
ਮੈਂ ਉਹਦਾ ਸਰੀਰ ਛੱਡ ਸਕਦਾ, ਪਰ ਤੈਨੂੰ ਨਹੀਂ ਛੱਡ ਸਕਦਾ।
ਗੱਲ ਸੁਣ, ਆ ਤੇਰੇ ਚਾਚੇ ਦੀਆਂ ਗੱਲਾਂ 'ਚ ਨਾ ਆਇਆ ਕਰ। ਇਹ ਤਾਂ ਆਹ ਖਾਂਦਾ ਭੁੱਖੀ ਭਾਕੀ ਜੀ ਆ, ਤੂੰ ਨਾ ਕਿਤੇ ਲੱਗ ਜੀ, ਮੈਂ ਤੈਨੂੰ ਦੱਸਾਂ।
ਉਹ ਨਹੀਂ ਨਹੀਂ ਚਾਚੀ, ਐਵੇਂ।
ਆਹੋ, ਤੇਰੀ ਕੀ ਉਮਰ ਹੈ?
ਵੀ ਆਪਦੇ ਦਿਨ ਭੁੱਲ ਗਿਆ ਹੈ, ਨਿੱਤ ਮੋਟਰ ਤੇ ਮਹਿਫਲਾਂ ਲਾ ਲੈਣਾ, ਕਿਤੇ ਦੋ ਕਿਲੋ ਮੁਰਗਾ ਬਣਾ ਲਿਆ, ਕਿਤੇ ਤਿੰਨ ਕਿਲੋ ਬਣਾ ਲਿਆ।
ਕੀ ਗੱਲ ਹੋ ਗਈ ਬਾਈ, ਇੰਨਾ ਉਦਾਸ ਕਾਹਤੋਂ ਬੈਠਾ ਅੱਜ?
ਕੋਈ ਗੱਲ ਨਹੀਂ ਛੋਟੇ ਵੀਰ, ਕੁਛ ਨਹੀਂ।
ਬਾਈ, ਕੋਈ ਗੱਲ ਹੈਗੀ ਤਾਂ ਮੈਨੂੰ ਦੱਸ, ਦਿਲ ਤੇ ਭਾਰ ਨਹੀਂ ਰੱਖੀਦਾ ਹੁੰਦਾ।
ਕੁਛ ਨਹੀਂ ਬਾਈ।
ਨਹੀਂ ਨਹੀਂ ਬਾਈ, ਦੱਸ ਯਾਰ ਮੈਨੂੰ। ਜੇ ਤੂੰ ਦੱਸੇਂਗਾ ਬਾਈ ਫੇਰ ਹੀ ਮੈਨੂੰ ਪਤਾ ਲੱਗੂ ਯਾਰ, ਐ ਹੁਣ ਉਦਾਸ ਉਦਾਸ ਥੋੜੀ ਰਹੇਗਾ ਤੂੰ।
ਚੱਲ ਠੀਕ ਆ, ਜੇ ਤੂੰ ਇੰਨੀ ਜਿੱਦ ਕਰਦਾ ਨਾ ਤਾਂ ਮੈਂ ਦੱਸਦਾ ਤੈਨੂੰ।
ਦੱਸ ਬਾਈ ਯਾਰ।
ਪਰ ਮੇਰੀ ਕਹਾਣੀ ਬਹੁਤ ਦਰਦ ਭਰੀ ਹੈ ਜੀ, ਹੋ ਸਕਦਾ ਆਪਾਂ ਨੂੰ ਪੂਰੀ ਰਾਤ ਲੰਘ ਜੇ।
ਕੋਈ ਗੱਲ ਕੋਈ ਗੱਲ ਨਹੀਂ ਬਾਈ ਯਾਰ, ਦੱਸ ਤਾਂ ਸਹੀ ਬਾਈ।
ਗੱਲ ਇਹ ਹੈ ਕਿ ਮੈਂ ਇੱਕ ਕੁੜੀ ਨੂੰ ਪਿਆਰ ਕਰ।
ਸਬਜ਼ੀ ਤਾਂ ਬਣ ਗਈ। ਦੇਖ ਰੱਬ ਸਦੇਹੀ ਤਵਾ ਚੜ ਲੈਂਦਾ, ਕਿੰਨੀ ਗਰਮੀ ਹੋਈ ਹੈਗੀ।
ਲੈ ਬੇਬੇ, ਪਾਣੀ ਪੀ ਲੈ।
ਪਾਣੀ ਪੀ ਲੈ। ਅੱਜ ਕਿਵੇਂ ਪਾਣੀ ਜਿਹਾ ਪੀਈ ਜਾਂਦੀ ਆ ਮੈਨੂੰ, ਕੀ ਗੱਲ ਆ, ਸੁੱਖ ਤਾਂ ਹੈ?
ਹਾਂ, ਸੌਖੀ ਆ।
ਲੈਣਾ ਹੋਵੇ ਪੇ ਤਾਂ ਕੁਛ।
ਤੂੰ ਤਾਂ ਬੇਬੇ ਅੰਤਰ ਜੰਮੀ ਆ।
ਹਾਂ।
ਮੈਂ ਤਾਂ ਐਵੇਂ ਕਹਿੰਦੀ ਸੀ, ਥੋੜੀ ਜਿਹੀ ਮਾਇਆ ਹੀ ਦੇ ਦੇ ਫਿਰ।
ਮੈਨੂੰ ਪਹਿਲਾਂ ਪਤਾ ਸੀ ਵੀ ਜ਼ਰੂਰ ਹੁਣ ਤਾਂ ਪੈਸੇ ਲੈਣੇ ਆ ਜਿਹੜੇ ਮੈਨੂੰ ਪਾਣੀ ਦਾ ਗਲਾਸ ਲੈ ਕੇ ਆਈ ਆ।
ਲੈ, ਉਹ ਮੈਂ ਪੁੱਛਦੀ ਨਹੀਂ ਹੈਗੀ ਫਿਰ ਬੇਬੇ, ਤੂੰ ਵੀ ਉਹੀ ਗੱਲਾਂ ਕਰਦੀ ਆ।
ਉਹੀ ਨਹੀਂ ਕਰਦੀ ਪੁੱਤ, ਊਂ ਤਾਂ ਤੂੰ ਨਾ ਜੇ ਪੰਜ ਹੱਕ ਮਾਰਾਂ ਤਾਂ ਕੇਰਾਂ ਬੋਲਦੀ ਆ।
ਚੱਲ ਜੇ ਸਭ ਕੁਝ ਜਾਣ ਦੀ ਦੇ ਦੇ ਫਿਰ, ਮੈਂ ਲੇਟ ਹੋ ਰਹੀ ਆ।
ਉੱਥੋਂ ਲੈ ਜਾ ਮੇਰੇ ਪਰਸ ਚੋਂ, ਇਹ ਨਾ ਹੋਵੇ ਵੀ ਇਕੱਠਾ ਹਜ਼ਾਰ ਹੀ ਲੈ ਜਾ ਜਾ ਕੇ, ਪੰਜ ਸੌ ਲੈ ਜੀ।
ਠੀਕ ਆ।
ਪਤਾ ਹੀ ਹੈ ਮੈਨੂੰ।
ਮੇਰੀ ਘੈਂਟ ਵਾਲੀ ਬੇਬੇ।
ਕਹੀ ਦਾ ਆਹੋ, ਕਹੀ ਦਾ ਪੰਜ ਸੌ ਆ, ਲੈ ਜਾਨੀ ਆ ਪੰਦਰਾਂ ਸੌ।
ਬੇਬੇ, ਫਿਰ ਕੀ ਹੋ ਗਿਆ?
ਕੋਈ ਨਹੀਂ ਗਿਆ ਪੁੱਤ, ਸਾਰੇ ਚੱਕ ਕੇ ਨਾ ਤੂੰ ਕੁੜੀਆਂ ਨੂੰ ਖਵਾ ਕੇ ਮੁੜ ਆਉਣੀ ਆ। ਕਮਲੀਏ, ਆਪ ਖਵਾਏ ਕਿਤੇ ਉਹਨਾਂ ਨੇ ਤੈਨੂੰ?
ਬਾਹਰ ਤਾਂ ਬੇਬੇ ਐਵੇਂ ਚੱਲਦਾਗਾ ਰਲ ਮਿਲ ਕੇ।
ਰਲ ਮਿਲ ਕੇ ਤਾਂ ਚੱਲਦਾ, ਉਹਨਾਂ ਨੂੰ ਵੀ ਕਿਹਾ ਕਰ ਘਰੋਂ ਲਿਆਇਆ ਕਰਨ। ਕਿਉਂ ਤੈਨੂੰ ਕ- ਉਂਗਲ ਲਾ ਕੇ ਪਰੇ ਹੁੰਦੀਆਂ ਨੇਗੀਆਂ।
ਚੰਗਾ ਬੇਬੇ, ਤੂੰ ਤਾਂ ਭਾਸ਼ਣ ਦੇਣ ਲੱਗ ਗਈ। ਚੰਗਾ, ਮੈਂ ਚੱਲਦੀ ਆ।
ਹੱਦ ਹੋ ਗਈ ਕਿ ਭਾਸ਼ਣ ਦੇਣ ਲੱਗ ਗਈ। ਸਮਝਾ ਲਓ, ਅੱਜ ਕੱਲ੍ਹ ਦੇ ਜਵਾਕਾਂ ਦਾ ਵੀ ਸਰੇ ਹੀ ਪਿਆ ਬਸ।
ਸਾਰੇ ਕਿਤੇ ਦੇਖ ਲਏ, ਮਿਲੇ ਤਾਂ ਹੈ ਨਹੀਂ। ਇੱਕ ਬੇਬੇ ਵੀ ਨਾ ਪੈਸੇ ਰੱਖ ਕੇ ਭੁੱਲ ਜਾਂਦੀ ਆ। ਪੁੱਛਦੀ ਹਾਂ ਜਾ ਕੇ।
ਬੇਬੇ, ਪੈਸੇ ਲੱਭੇ ਤਾਂ ਹੈ ਨਹੀਂ ਮੈਨੂੰ ਕਿਤੇ।
ਸਮਾਰ ਕੇ ਦੇਖੇਂਗੀ ਫੇਰ ਹੀ ਲੱਭਣਗੇ।
ਮੈਂ ਸਾਰੇ ਕਿਤੇ ਦੇਖ ਲਿਆ, ਤੂੰ ਵੀ ਰੱਖੇ ਕਿਤੇ ਹੋਰ ਹੁੰਦੇ, ਦੱਸਦੀ ਕਿਤੇ ਹੋਰ ਹੁੰਦੀ ਆ।
ਜਿਹੜਾ ਪੇਟੀ ਤੇ ਟਰੰਕ ਪਿਆ ਨਾ, ਉਹਦੇ 'ਚ ਪਿਆ ਸੀ ਬਟੂਆ।
ਮੈਂ ਨਾ ਸਾਰੇ ਕਿਤੇ ਦੇਖ ਲਿਆ, ਮੈਨੂੰ ਨਹੀਂ ਮਿਲੇ ਹੈਗੇ, ਉੱਤੋਂ ਮੈਂ ਲੇਟ ਹੋਈ ਜਾਨੀ ਆ।
ਚੱਲ ਜੇ ਤੈਨੂੰ ਨਹੀਂ ਮਿਲੇ, ਐਂ ਕਰ, ਪ੍ਰੀਤ ਤੋਂ ਲੈ ਲਾ। ਬਾਹਲੇ ਨਾ ਮੰਗ ਲਈ, ਪੰਜ ਸੌ ਲੈ ਲਈ ਹੁਣ।
ਚੰਗਾ, ਪਤਾ ਨਹੀਂ ਵੀਰਾ ਵੀ ਦਊਗਾ ਕਿ ਨਹੀਂ ਦਊਗਾ।
ਆਹੋ, ਐਡੀ ਬੈਰ ਨਾ ਪੈਸੇ ਦੀ ਤਾਂ ਬਸ ਚਾਹ ਕੇ ਲੈਂਦੀ ਆ ਪੈਸਾ ਤਾਂ ਇਹ।
ਪਾਈ ਆਉਂਦੇ ਆ।
ਵੀਰੇ,
ਹਾਂ,
ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ ਸੀ।
ਤੈਂ ਪੈਸੇ ਹੀ ਕਰਨੇ ਹੁਣ?
ਲੈ, ਕੰਟੀਨ ਤੇ ਕੁਝ ਖਾਣਾ ਪੀਣਾ ਨਹੀਂ ਹੁੰਦਾ ਲੰਚ ਟਾਈਮ?
ਤੂੰ ਨੱਤ ਲੈ ਕੇ ਜਾਨੀ ਆ ਸੁੱਖ ਪੈਸੇ ਇੰਨੇ ਕੀ ਕਰਨੀ ਤੂੰ ਪੈਸੇ ਦੱਸ?
ਵੀਰੇ, ਮੇਰੇ ਸੂਟ ਵੀ ਆਉਂਦੇ ਆ, ਫਿਰ ਪੜ੍ਹਾਈ ਦਾ ਖਰਚਾ।
ਸੂਟ ਤਾਂ ਮੈਂ ਉਹ ਪੁੱਛ ਗਿਆ ਸਰਜੀਤ ਕੇ ਇੰਨੇ ਦਾ ਪੈਸੇ ਬਣੇ ਪਏ ਆ। ਸੂਟਾਂ ਦੇ ਪੈਸੇ ਤਾਂ ਤੂੰ ਉਧਾਰ ਚੱਕ ਚੱਕ ਕੇ ਲੈ ਕੇ ਆਉਂਦੀ ਆ, ਦੇ ਕੇ ਆਈ ਆ ਤੂੰ ਸੂਟਾਂ ਦੇ ਪੈਸੇ।
ਚਲ ਫਿਰ ਕੀ ਹੋ ਗਿਆ, ਹੁਣ ਦੇ ਦੋ ਵੀ, ਲੜੀ ਜਾਂਦੇ ਹੋ।
ਚੱਲ ਮੈਂ ਗੂਗਲ ਪੇ ਕਰ ਦਿੰਦਾ ਤੇਰੇ ਨੰਬਰ ਤੇ, ਜਾ ਵੜਾ ਕੋਈ ਨੀ।
ਪੱਕਾ ਨਾ?
ਆਹੋ, ਮੈਂ ਖੇਤ ਜਾਣਾ, ਕੋਈ ਨਹੀਂ ਜਾਂਦਾ ਕਰ ਜਾਣਾ।
ਠੀਕ ਆ, ਮੇਰੇ ਕੋਲ ਜਮਾ ਨਹੀਂ ਹੈਗੇ ਹੁਣ।
ਕਰ ਦਿੰਦਾ ਚੰਗਾ, ਗੂਗਲ ਪੇ ਕਰ ਦਿੰਦਾ, ਖਾ ਲਈ ਕੀ ਖਾਣਾ। ਉਹ ਬਰਗਰ ਬੁਰਗਰ ਹੀ ਖਾਣਾ, ਬਿਮਾਰ ਹੋਵੇਂਗੀ ਮੁੜ ਕੇ ਡਾਕਟਰ ਦੇ ਭੱਜੀ ਫਿਰਨਾ। ਨਾ ਬੇਬੇ, ਮੇਰੀ ਗੱਲ ਸੁਣ ਨਾ, ਤੂੰ ਉਹਨੂੰ ਇੰਨਾ ਸਿਰ ਕਾਹਤੋਂ ਚੜਾ ਕੇ ਰੱਖਿਆ ਵਾ ਸੁੱਖ ਨੂੰ?
ਵੇ ਪੁੱਤ, ਸਿਰ ਚੜਾਉਣ ਨੂੰ ਮੈਂ ਉਹਨੂੰ ਕੀ ਕਹਤਾ?
ਉਹ ਇੰਨੇ ਇੰਨੇ ਪੈਸੇ ਲੈ ਕੇ ਜਾਂਦੇ, ਇੰਨੇ ਇੰਨੇ ਪੈਸੇ ਖਰਾਬ ਕਰਦੀ ਆ। ਤੂੰ ਪੁੱਛਿਆ ਨੂੰ ਕਦੇ ਕਿੱਥੇ ਕਿੱਥੇ ਜਾ ਕੇ ਕੀ ਕਰਦੀ ਆ ਉਹ?
ਫਿਰ ਕੀ ਹੋ ਗਿਆ ਜੇ ਜਵਾਕੜੀ ਚਾਰ ਪੈਸੇ ਖਾ ਜਾਂਦੀ ਹੈ?
ਉਹ ਕਾਲਜ ਜਾ ਕੇ ਕੁੜੀਆਂ ਵਿਗੜ ਜਾਂਦੀਆਂ, ਕਹਿ ਜਾ ਕਰ।
ਤੂੰ ਤਾਂ ਵਿਗੜਿਆ ਨੀ, ਤੂੰ ਤਾਂ ਵਿਗੜਿਆ ਨਹੀਂ ਹੁਣ।
ਨਿੱਕੇ ਹੁੰਦੇ ਤੇ ਸਾਡੇ ਏਡੀ ਏਡੀਆਂ ਕਬੀਲਦਾਰੀਆਂ ਪਾਤੀਆਂ, ਸਾਨੂੰ ਕਿਹੜਾ ਵਿਗੜਨ ਦਾ ਟਾਈਮ ਮਿਲਿਆ? ਨਾਲੇ ਅਸੀਂ ਕਿਹੜਾ ਕਾਲਜਾਂ 'ਚ ਪੜ੍ਹੇ ਇੰਨਾ।
ਵੇ ਪੁੱਤ, ਇੰਨਾ ਕਿਉਂ ਤੜਫੀ ਜਾਂਦਾ? ਕੀ ਹੋ ਗਿਆ ਜੇ ਜਵਾਕੜੀ ਚਾਰ ਪੰਜ ਸੌ ਰੁਪਇਆ ਲੈ ਗਈ? ਹੋਰ ਦੱਸ ਕਿਤੇ ਤੋਂ ਹਜ਼ਾਰਾਂ ਦੇ ਹਿਸਾਬ ਨਾਲ ਲੈ ਗਈ। ਵੇ ਪੁੱਤ, ਆ ਤੇਰੀ ਮਾਸੀ ਕੇ ਗਵਾਂਢ ਚ ਤੈਨੂੰ ਇੰਨਾ ਕੁ ਪਤਾ, ਇੰਨਾ ਕੁੜੀ ਤੇ ਕੰਟਰੋਲ ਰੱਖਦੇ ਸੀਗੇ ਤੇ ਐਂ ਪਤਾ ਲੱਗਿਆ ਵੀ ਰਾਤ ਨੂੰ ਭੱਜ ਗਈ।
ਬੇਬੇ ਹੋਰ ਹੀ ਲੈ ਕੇ ਬਹਿ ਗਈ, ਨਾ ਭੱਜ ਗਈ ਨਾਲੇ ਨਾ ਭੱਜ ਗਈ।
ਲੈ ਦੱਸ, ਅਕੇ ਹੋਰ ਹੀ ਲੈ ਕੇ ਬਈ ਵੀ ਆਪਦੇ ਦਿਨ ਭੁੱਲ ਗਿਆ ਹੈ। ਨਿੱਤ ਮੋਟਰ ਤੇ ਮਹਿਫਲਾਂ ਲਾ ਲੈਣਾ, ਕਿਤੇ ਦੋ ਕਿਲੋ ਮੁਰਗਾ ਬਣਾ ਲਿਆ, ਕਿਤੇ ਤਿੰਨ ਕਿਲੋ ਬਣਾ ਲਿਆ। ਕਿੱਥੋਂ ਰੋਡਾ ਲੱਗਿਆਗਾ ਜਵਾਖੜੀ ਤਾਂ ਉਹੀ ਮੱਚੀ ਜਾਊਗਾ ਨਾ ਜਾਣਦਾ ਪਤੰਦਰ ਨਹੀਂ ਨੂੰ ਜੇ ਲਾਇਕ ਸੁਣਨਾ।
ਚਾਚੀ, ਨਹੀਂ ਚਾਚੀ, ਐ ਲੱਗਦਾ ਪਸ਼ੂਆਂ ਵਾਲੇ ਹੋਊ, ਹੈ ਨਹੀਂ ਘਰੇ ਲੱਗਦਾ। ਚੱਲ ਦੇਖ ਲੈ, ਮੈਨੂੰ ਲੱਗਦਾ ਪਸ਼ੂਆਂ ਵਾਲੇ ਹੋਊਗੀ, ਉੱਧਰ ਜਾਂਦੀ ਆ।
ਚਾਚੀ ਆ ਖੜੀ ਆ ਲੈ, ਮੈਂ ਉਧਰ ਬਾਜਾ ਮਾਰ ਕੇ ਆਈ ਹਾਂ।
ਇਹ ਕੀ ਲੈਣ ਆਉਂਦੀ ਸਾਰੇ ਪਿੰਡ ਦੀ ਚੁਗਲ, ਸਾਡੇ ਘਰੇ ਕਿੰਨੇ ਆ ਗਏ।
ਲੈ।
ਆਇਆ ਨੰਗਿਆ।
ਨਹੀਂ ਚਾਚੀ, ਐਡਾ ਵੱਡਾ ਦਿਨ ਕਰੀ ਬੈਠੀ ਆ ਗੋਹੇ ਕੂੜੇ ਨੂੰ।
ਨਹੀਂ ਬਸ ਇਹ ਤਾਂ ਹੀ ਹੋ ਗਿਆ, ਆ ਜਾ। ਨਹੀਂ ਹੋਰ ਤੇ ਬਹਿਨੇ ਆ।
ਨਹੀਂ ਆ ਗਏ ਚਾਚੀ। ਹੋਰ ਹੋਰ ਮੈਂ ਕਿਹਾ ਚੱਲ ਮੈਂ ਲੰਘੀ ਆਂਦੀ ਸੀ, ਮੈਂ ਕਿਹਾ ਚੱਲ ਮੈਂ ਅੱਜ ਚਾਚੀ ਨੂੰ ਮਿਲ ਕੇ ਜਾਂਦੀ ਹਾਂ। ਚਾਚੀ ਤਾਂ ਨੀ ਗੇੜਾ ਮਾਰਦੀ।
ਚਾਚੀ ਦੀ ਅੱਜ ਕਿਵੇਂ ਯਾਦ ਆ ਗਈ ਤੈਨੂੰ?
ਨਹੀਂ ਕਾਹਨੂੰ ਯਾਦ ਲੈ, ਅੱਗੇ ਕਿਤੇ ਮੈਂ ਤੈਨੂੰ ਕਾਹਨੂੰ ਯਾਦ ਨਹੀਂ ਕਰਦੀ ਕਿ ਤੂੰ ਨਹੀਂ ਯਾਦ ਕਰਦੀ ਤਾਂ ਥੋੜਾ ਵੀ ਮੈਂ ਨਹੀਂ ਯਾਦ ਕਰਦੀ ਗੀ।
ਹਮ, ਅੱਗੇ ਤਾਂ ਬੋਲਦੀ ਵੀ ਨਹੀਂ, ਆਏ ਘੁੰਡ ਜਾ ਕੱਢ ਕੇ ਲੰਘ ਜਾਂਦੀ ਹੁੰਦੀ ਆ ਕੋਲ ਦੀ।
ਹੂੰ। ਨਹੀਂ ਚਾਚੀ, ਤੈਨੂੰ ਹੀ ਲੱਗਦਾ ਵਹਿਮ ਪੈਂਦਾ।
ਉਹੀ ਤਾਂ ਕਿਉਂ ਲੱਗਦਾਗਾ।
ਹੋਰ ਦੱਸ, ਆਪਣੀ ਸੁੱਖ ਕੀ ਕਰਦੀ ਹੈ ਸੱਚ?
ਸੁੱਖ ਤਾਂ ਪੜਦੀ ਹੈਗੀ, ਬੀਏ ਕਰਦੀ ਹੈ ਸੁੱਖ ਨਾਲ ਹੁਣ ਤਾਂ ਚੱਲ ਬਸ ਆ ਹੀ ਰਹਿ ਗਿਆ ਦੋ ਤਿੰਨ ਸਾਲਾਂ ਦਾ ਕੰਮ।
ਕਿਹੜੇ ਕਾਲਜ ਚ?
ਆਹੀ ਆਪਣੇ ਚੀਮੇ ਆਰੀਆ ਭੱਟ ਚ।
ਅੱਛਾ, ਤੇ ਕੌਣ ਛੱਡ ਕੇ ਆਉਂਦਾ?
ਛੱਡ ਕੇ ਕੀ ਨਹੀਂ ਆਉਣਾ ਗਾ ਨਾ, ਬੱਸ ਤੇ ਵਗ ਜਾਂਦੀ ਹੈ, ਛੱਡਣ ਨੂੰ ਕਿਉਂ ਆਉਣਾ, ਉਹ ਜਵਾਕੜੀ ਹੈਗੀ।
ਹਮ, ਹੋਰ ਚਾਚੀ, ਮੈਂ ਤੈਨੂੰ ਕੋਈ ਗੱਲ ਦੱਸਣੀ ਸੀ ਤੇ ਕਿਤੇ ਗੱਲ ਵੀ ਨਾ ਪੈ ਜੀ ਮੇਰੇ।
ਤੂੰ ਗਲ ਪੈਣ ਨੂੰ ਕਿਹੜਾ ਮੈਂ ਹਾਰਾਂ ਵੀ ਤੇਰੇ ਗਲ ਪੈ ਜਾਊਂ।
ਨਹੀਂ ਹਾਰ ਦੀ ਗੱਲ ਨਹੀਂ ਚਾਚੀ, ਸੱਚ ਕਹਿੰਦੇ ਹੁੰਦੇ ਆ, ਫਿਰ ਥੋੜਾ ਜਿਹਾ ਕੌੜਾ ਹੀ ਲੱਗਦਾ ਹੁੰਦਾ।
ਹੂੰ। ਕਿਉਂ, ਇਹੋ ਜਿਹਾ ਕੀ ਆ?
ਮੈਂ ਤਾਂ ਤੈਨੂੰ ਆਪਦੀ ਸਮਝਦੀ ਆ, ਤਾਂ ਕਰਕੇ ਦੱਸਦੀ ਆ ਗੱਲ।
ਹਾਂ।
ਮੈਂ ਸੁੱਖ ਬਾਰੇ ਗੱਲ ਕਰ ਰਹੀ ਸੀ।
ਸੁੱਖ ਬਾਰੇ? ਸੁੱਖ ਬਾਰੇ ਕੀ ਗੱਲ ਕਰਨੀ ਇਹਨੇ?
ਹਾਂ। ਨਹੀਂ ਸੁੱਖ ਪਰਸੋਂ ਦੇਖੀ, ਪਹਿਲਾਂ ਤਾਂ ਮੈਂ ਗੌਰ ਨਹੀਂ ਕੀਤੀ। ਇੱਕ ਦਿਨ ਮੈਂ ਆਈ ਜਦੋਂ ਅੱਡੇ ਤੋਂ ਉਤਰੀ, ਉਹਦੇ ਵੀ ਮੁੰਡੇ ਦੇ ਨਾਲ ਉਤਰੀ।
ਹੂੰ।
ਮੈਂ ਆਖਿਆ ਵੀ ਇਹ ਤਾਂ ਬੱਸ ਤੇ ਆਉਂਦੀ ਹੁੰਦੀ ਆ। ਹੁਣ ਪਰਸੋਂ ਦੇਖੀ, ਪਰਸੋਂ ਇੱਥੋਂ ਆਪਣੇ ਚੌਂਕ ਚੋਂ ਚੜਾ ਕੇ ਲੈ ਜਾਂਦਾ ਮੁੰਡਾ। ਮਾੜੀ ਮੋਟੀ ਗੌਰ ਕਰ ਲਿਆ ਕਰ।
ਲੈ ਦੱਸ, ਫੇਰ ਕੀ ਹੋ ਗਿਆ? ਮੁੰਡਾ ਨਾਲ ਪੜਦਾ, ਉਹਦਾ ਦੋਸਤ ਹੋਊਗਾ।
ਨਹੀਂ ਚਾਚੀ, ਨਾਲ ਨਹੀਂ ਪੜਦਾ, ਫੇਰ ਨਾ ਆਖੀ ਜਿੱਦੇ ਫਰਾਰ ਹੋ ਗਈ।
ਹੂੰ, ਫਰਾਰ ਹੋ ਗਈ। ਤੈਨੂੰ ਸ਼ੰਕ ਤਾਂ ਨਹੀਂ ਆਉਂਦੀ? ਜੇ ਤੇਰੀ ਧੀ ਨਹੀਂ ਹੈਗੀ ਤਾਂ ਤੂੰ ਮੇਰੀ ਧੀ ਦੀਆਂ ਗੱਲਾਂ ਬਣਾਉਣੀਆਂ ਨੇ।
ਨਹੀਂ ਚਾਚੀ, ਮੈਂ ਆਪਦੀ ਸਮਝਦੀ ਆ, ਤੇਰੇ ਕੋਲ ਤਾਂ ਦੱਸਣ ਆ ਗਈ। ਮੇਰੇ ਕਿਉਂ ਨਹੀਂ ਹੈਗੀ? ਉਹ ਵੀ ਮੇਰੇ ਕੋਈ ਆ।
ਕੋਈ ਨਾ ਭਾਈ, ਸਾਨੂੰ ਸਾਰਾ ਕੁਝ ਦੀਂਦਾਗਾ, ਤੈਨੂੰ ਮੈਂ ਦੱਸਾਂ, ਅਸੀਂ ਕਿਹੜੇ ਨਿਆਣੇ ਆਂਗੇ।
ਅੱਜ ਕੱਲ ਭਲਾਈ ਦਾ ਤਾਂ ਟਾਈਮ ਹੀ ਹੈ ਨਹੀਂ ਵੀ ਜੇ ਕਿਸੇ ਦਾ ਕੋਈ ਭਲਾ ਕਰ ਲੇ।
ਹਾਂ, ਤੂੰ ਮੈਨੂੰ ਇਹ ਦੱਸ ਵੀ ਚਾਹ ਪਾਣੀ ਪੀਣਾ?
ਨਹੀਂ ਮੈਂ ਨਹੀਂ ਚਾਹ ਪਾਣੀ ਪੀਣਾ, ਚੱਲ ਮੇਰੇ ਤਾਂ ਕੰਮ ਸੀ।
ਹੂੰ, ਕੰਮ ਸੀਗਾ ਤੇਰਾ, ਹੋਰ ਤਾਂ ਕੋਈ ਕੰਮ ਨਹੀਂ ਹੈਗਾ। ਲੋਕਾਂ ਦੇ ਘਰ ਪੱਟਦੀ ਤੁਰੀ ਫਿਰਦੀ ਆ, ਉਧਰੋਂ ਇੱਧਰ ਲਾਤੀ, ਇੱਧਰੋਂ ਉੱਧਰ ਲਾਤੀ, ਹੋਰ ਤਾਂ ਕੋਈ ਕ- ਡੱਕਾ ਤੋੜਨਾ ਨਹੀਂ ਹੈਗਾ, ਚੁਗਲਖੋਰ ਕਿਸੇ ਥਾਂ ਦੀ।
ਲੈ ਕਰ ਲੋ ਭਲਾ। ਕਹਿੰਦੀ ਉਹ ਤਾਂ ਨਾਲ ਪੜਦਾ ਗਾ, ਕਾਹਨੂੰ ਪਤਾ ਨਾਲ ਪੜਦੇ ਦਾ, ਕਿਤੇ ਬਾਜ਼ਾਰ 'ਚ ਫਿਰਦੀ ਹੁੰਦੀ ਆ, ਕਿਤੇ ਉਧਰ ਕਿਤੇ ਉਧਰ। ਲੈ ਵੀਹ ਵਾਰ ਤਾਂ ਗੋਲ ਗੱਪਿਆਂ ਵਾਲੀ ਰੇਹੜੀ ਤੇ ਦੇਖਿਆ, ਤੀਜੇ ਦਿਨ ਉਹਦੇ ਨਾਲ ਤੁਰੀ ਫਿਰਦੀ ਆ, ਨੇਤੋਂ ਛੱਡ ਕੇ ਜਾਂਦਾ। ਚੱਲ ਮੇਰੇ ਤਾਂ ਰੱਬ ਨੇ ਡਿਊਟੀ ਲਾਈ ਆ ਚੁਗਲੀਆਂ ਦੀ। ਮੈਨੂੰ ਤਾਂ ਐਂ ਸੀ ਵੀ ਚੱਲ ਭਲਾ ਹੋ ਜਾਊਗਾ, ਆਪਣਾ ਕੀ, ਆਪਾਂ ਤਾਂ ਇੱਕ ਵਾਰੀ ਦੱਸਤਾ, ਅਮਲ ਕਰਨਾ ਨਾ ਕਰਨਾ ਉਹਦੀ ਮਰਜ਼ੀ।
ਅੱਜ ਕਿਸ਼ਤ ਵੀ ਆ ਗੱਡੀ ਦੀ। ਚੱਲ ਕਰਦੇ ਆ ਕੋਈ ਹੱਲ, ਕਹਿੰਦੇ ਆ ਮਾਲਕਾਂ ਨੂੰ ਜੇ ਭਰਨਗੇ। ਗੇੜਾ ਗੂੜਾ ਲੱਗੇ। ਉਹ ਕਿਹਦਾ ਆ ਗਿਆ? ਸਿੰਦੇ ਨੇ ਯਾਦ ਕਰਿਆ।
ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ ਅਕਾਲ ਸਿੰਦੇ, ਕੀ ਹਾਲ ਆ ਪੁੱਤਰ?
ਵਧੀਆ ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ?
ਪੂਰੇ ਇੱਕ ਨੰਬਰ। ਹੋਰ ਸੁਣਾ?
ਵਧੀਆ ਵਧੀਆ। ਹੋਰ ਫਿਰ ਕਿੱਥੇ ਸੀਗੇ?
ਘਰੇ ਹੀ ਆ, ਬੈਠਾ ਸੀਗਾ ਵਿਹਲਾ।
ਠੀਕ ਹੈ, ਗੱਡੀ ਲੋਡ ਹੋ ਗਈ ਸੀ, ਫਿਰ ਚੱਲਣਾ?
ਹੂੰ। ਹਾਂ ਹਾਂ, ਚੱਲਣਾਗਾ। ਹੋ ਗਈ ਲੋੜ?
ਹਾਂ ਹਾਂ,
ਹਾਂ, ਫਿਰ ਕਰ ਤਿਆਰੀ।
ਕਹਿੰਦੇ ਗੱਡੀ ਹੋ ਗਈ ਲੋਡ।
ਅੱਜ ਫਿਰ ਚੱਲ ਚੱਲ ਗਏ, ਬੀਕਾਨੇਰ ਨੂੰ ਜਾਵਾਂਗੇ।
ਬੀਕਾਨੇਰ ਨੂੰ ਜਾਣਾ?
ਹਾਂ।
ਉਹ ਯਾਰ ਮੇਰਾ ਚਾਚੇ ਦਾ ਮੁੰਡਾ ਕਹਿੰਦਾ ਸੀ ਉਸਤਾਦ ਵੀ ਨਾਲ ਲੈ ਚੱਲ ਯਾਰ।
ਅੱਛਾ। ਉਹ ਨਹੀਂ, ਆਪਾਂ ਦੋਨੇ ਹੀ ਲੋਟ ਆ। ਓਏ ਸਿੰਦੇ, ਪਤਾ ਗੱਲ ਕੀ ਆ, ਗੱਡੀ ਦੀ ਕਿਸ਼ਤ ਆਈ ਵੀ ਆ, ਖਰਚਾ ਬਹੁਤ ਹੋ ਜਾਂਦਾ ਨਾਲ ਤੀਜੇ ਬੰਦੇ ਦਾ, ਉਹ ਵੀ ਭਰਨੀ ਆ ਆਪਾਂ। ਹਾਂ, ਫੇਰ ਲੈ ਜਾਂਗੇ ਉਹਨੂੰ, ਕੋਈ ਨਹੀਂ।
ਤੇ ਬਸ ਫਿਰ ਤੂੰ ਪੁੱਛਣਾ
ਆ ਜਾ ਘਰੇ, ਆ ਜਾ, ਘਰੇ ਹੀ ਆ ਮੈਂ। ਹਾਂ,
ਤੇ ਰੋਟੀ ਜਾਂਦਾ ਫਿਰ ਮੈਂ ਆ।
ਆ ਜਾ ਹਿੰਮਤ ਨਾਲ। ਠੀਕ ਆ,
ਠੀਕ ਆ ਉਸਤਾਦ।
Okay okay. ਚੱਲ ਬਾਬੇ ਦੀ ਕਿਰਪਾ ਨਾਲ ਗੱਡੀ ਵੀ ਭਰ ਗਈ, ਹੁਣ ਚੱਲਾਂਗੇ ਬੀਕਾਨੇਰ ਨੂੰ, ਉੱਥੇ ਹੀ ਲੱਗਣਗੀਆਂ ਤੀਆਂ। ਉਹ ਭਗਵਾਨ, ਪਾਣੀ ਲਿਆ ਘੁੱਟ, ਪਾਣੀ ਲਿਆ ਘੁੱਟ।
ਕੀ ਆ? ਲਿਆਉਣੀ ਆ।
ਹਾਂ, ਜਾਈਏ ਕਰਾਂ ਜਾਈਏ, ਨਜ਼ਾਰੇ ਲਾਵਾਂਗੇ ਢੋਲੇ ਦੀਆਂ ਉੱਥੇ।
ਆ ਫੜ, ਡੱਪ ਲੈ।
ਆ ਡੱਬਾ ਫੜਾ ਥੱਲਿਓਂ,
ਆ ਫੜ।
ਔਖੀ ਬਲਾ ਹੁੰਨੀ ਆ।
ਉਹ ਕੀ ਤਾਂ ਹੋਵਾਂ ਨਾ, ਇਹਦਾ ਛੱਡ ਦੇ ਬੈਠਾ, ਕਿਉਂ ਘਰ ਕੱਟਣ ਤੇ ਲੱਗਿਆ?
ਉਹ ਕੀ ਹੋ ਗਿਆ ਮੰਮੀ ਤੜਕੇ ਤੜਕੇ?
ਤੈਨੂੰ ਕੀ ਪਤਾ, ਜੀ ਲੱਗਿਆ ਰਹਿੰਦਾ ਇਹਦੇ ਨਾਲ ਸੜਕ ਤੇ,
ਉਹ ਕੀ ਹੋ ਗਿਆ ਮੰਮੀ, ਤੜਕੇ ਤੜਕੇ ਕੀ ਖੇੜਾ ਖੜਾ ਕਰ ਰੱਖਿਆ?
ਬੇ ਪੁੱਤ, ਕੀ ਕਰ ਰੱਖਿਆ ਆ? ਤੇਰਾ ਪਿਓ ਦੇ ਨਾ ਭੁੱਕੀ ਤੋਂ ਪੈਂਡਾ ਨਹੀਂ ਛੱਡਦਾ ਹੈਗਾ।
ਉਹ ਕੋਈ ਨਹੀਂ ਮੰਮੀ।
ਹਰ ਵਕਤ ਟੋਕਦੀ ਦੀ ਟੋਕਦੀ।
ਵੇ ਚਾਰ ਹਜ਼ਾਰ ਹੋ ਰਹੀ ਐ ਆ, ਜਿਹੜਾ ਇੱਕ ਕੀਲੜਾ ਉਹ ਵੀ ਵਿਕ ਜੂਗਾ।
ਕੋਈ ਨਹੀਂ, ਤੂੰ ਦੱਸ ਪੁੱਤ ਕਿਵੇਂ ਆ?
ਉਹ ਕੁਛ ਨਹੀਂ ਬਾਪੂ, ਮੈਂ ਤਾਂ ਆਖਿਆ ਰੌਲਾ ਪਾਈ ਜਾਂਦੇ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਤਾਂ ਕਾਲਜ ਚੱਲਿਆ ਸੀਗਾ।
ਇਹਦਾ ਤਾਂ ਨਿੱਤ ਦਾ ਹੀ ਕੰਮ ਆ।
ਮੇਰਾ ਤਾਂ ਆਪੀ ਨਿੱਤ ਦਾ ਭਾਈ।
ਹਾਂ,
ਉਹ ਕੋਈ ਨਹੀਂ ਮੰਮੀ, ਬਾਪੂ ਦੇ ਕਿਹੜਾ ਬੱਸ ਆ ਗਈ, ਉਹਨੂੰ ਆਦਤ ਪੈ ਗਈ ਹੁਣ।
ਔਖੀ ਹਰ ਵੇਲੇ ਔਖੀ, ਹਰ ਵੇਲੇ ਔਖੀ ਆ।
ਬੇ ਜਾਣ ਬੁੱਝ ਕੇ ਲੱਗਿਆ ਵੀ ਉੱਡਿਆ ਉੱਡਿਆ ਰਹਾ ਕਰੂੰਗਾ ਭੁੱਕੀ ਖਾ ਕੇ।
ਹਾਂ,
ਉਹ ਵੀ ਕੰਮ ਵੀ ਫੇਰ ਹੀ ਕਰਦਾ ਜੇ ਖਾਂਦਾਗਾ,
ਛੱਡ,
ਕੰਮ ਵੀ ਕਰਦਾ।
ਹੁਣ ਇਹਦੇ ਕਿਹੜਾ ਬੱਸ ਆ ਗਈ।
ਬੇ ਕਿਲੋ ਕਿਲੋ ਖਾਣ ਲੱਗ ਗਿਆ, ਪਹਿਲਾਂ ਥੋੜੀ ਮੋਟੀ ਖਾਂਦਾ ਸੀ, ਇੱਕ ਅੱਧਾ ਚਮਚਾ।
ਫਿਰ ਮੰਮੀ ਕੰਮ ਵੀ ਸਾਰਾ ਦਿਨ ਕਰਦਾ, ਫੇਰ ਦੱਸ ਕੀ ਹੋ ਜੇ ਖਾ ਲੈਂਦਾ।
ਸਾਰਾ ਦਿਨ ਕਰਦਾ।
ਜਦੋਂ ਟੋਕਦੀ ਨਹੀਂ ਅਸਰ ਵੀ ਨਹੀਂ ਕਰਦੀ।
ਆਹੋ, ਤੈਨੂੰ ਕਾਹਨੂੰ ਅਸਰ ਕਰਦੀ ਆ?
ਹਾਂ, ਟੋਕੀ ਦੀ।
ਤੇ ਤਾਂ ਹੱਡਾਂ ਤੇ ਲੱਗੀ ਪਈ ਆ, ਅਸਰ ਕਾਹਨੂੰ ਕਰੂਗੀ?
ਹਾਂ, ਤੂੰ ਛੱਡ,
ਉਹ ਚੰਗਾ ਮੰਮੀ, ਆ ਕੇ ਕੋਈ ਕੰਮ ਕਰ ਲਾ।
ਆ ਮੈਨੂੰ ਵੀ ਲਿਆ ਦੇ ਕਰ ਅੱਧੀ ਕੁ ਕਿਲੋ, ਮੈਂ ਵੀ ਖਾ ਲਿਆ ਕਰੂੰ, ਸਾਰਾ ਦਿਨ ਕੰਮ ਕਰਦੀ ਫਿਰਦੀ ਆ।
ਲੈ ਆਇਆ ਕਰਾਂਗੇ।
ਆਹੋ, ਲਿਆਇਆ ਕਰਾਂਗੇ।
ਹਾਂ, ਤੇਰਾ ਦੱਸ ਪੁੱਤ ਕਿਵੇਂ ਚੱਲਦਾ ਪੜ੍ਹਾਈ ਦਾ?
ਵਧੀਆ ਚੱਲੀ ਜਾਂਦਾ ਬਾਪੂ, ਬਸ ਕੱਲ ਨੂੰ ਪੇਪਰ ਆ ਮੇਰਾ।
ਹਾਂ ਵਧੀਆ, ਲਗਨ ਨਾ ਪੜ੍ਹ। ਮੈਂ ਤਾਂ ਜਿਹੜੀ ਜ਼ਿੰਦਗੀ ਆਪਦੀ ਨਿਭਾ ਲਈ ਰੋਡ ਤੇ, ਪਰ ਤੇਰੇ ਮੈਂ ਮੋਢੇ ਤੇ ਸਟਾਰ ਦੇਖਣਾ,
ਕੋਈ ਨਾ ਬਾਪੂ,
ਮੁਲਾਜ਼ਮ ਬਣਿਆ ਵਾ ਦੇਖਣਾ ਮੈਂ ਤੈਨੂੰ।
ਕੋਈ ਨਾ ਬਾਪੂ, ਤੁਹਾਡਾ ਇਹ ਸੁਪਨਾ ਵੀ ਪੂਰਾ ਕਰੂੰਗਾ,
ਹਾਂ, ਇੱਥੋਂ ਰੀਝ ਆ ਮੇਰੇ ਦਿਲ ਤੋਂ
ਕੋਈ ਚੱਕਰ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਵੀ ਮੇਰਾ ਸੁਪਨਾ ਪੂਰਾ ਕਰੇ ਤੂੰ, ਫੇਰ ਹੀ ਮੈਨੂੰ ਸੁੱਖ ਦਾ ਸਾਹ ਮਿਲੂਗਾ।
ਕੋਈ ਨਾ ਬਾਪੂ, ਚੱਲ ਚੰਗਾ ਬਾਪੂ, ਮੈਂ ਜਾਣਾ ਹੈ।
ਹਾਂ ਠੀਕ ਆ ਪੁੱਤ।
ਚੰਗਾ।
ਇੱਕ ਕਾਰਡ ਫੜਾ ਦੇ।
ਕੀ ਬਣਾਣਾ?
ਕਾਰਡ ਲਿਆ ਦੇ, ਕਾਰਡ ਨਹੀਂ ਖਾਧੀ ਜਾਊ। ਜਾਂ ਸੌ ਦਾ ਨੋਟ ਦੇ ਦੇ।
ਨਾ ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਕਾਰਡ।
ਤੂੰ ਜਾ, ਹਰ ਵੇਲੇ ਔਖੀ ਦੀ ਔਖੀ, ਮੈਂ ਆਪੇ ਕਰ ਲੈਣਾ ਹੱਲ।
ਜਾ, ਮੈਂ ਤਾਂ ਆਪ ਹੀ ਔਖੀ ਹੁੰਦੀ ਆ। ਆ ਪੈਸੇ ਦੇ ਨਹੀਂ ਜਾਂਦਾ ਹੈ ਥੋੜੇ ਜਿਹੇ, ਮਹੀਨਾ ਮਹੀਨਾ ਨਹੀਂ ਮੁੜਦਾ।
ਇਹਦੇ ਤਾਂ ਮੂਹਰੇ ਬਟੂਆ ਕੱਢਣ ਚ ਵੀ ਔਖਾ ਗਾ।
ਆਹੋ, ਕਿਆ ਮੈਂ ਖੋਣੀ ਆ ਤੇਰੇ ਪੈਸੇ?
ਪਹਿਲਾਂ ਉਹ ਚੱਲ ਬਾਬਾ ਖਹਿੜਾ ਛੱਡ, ਹੁਣ ਖਾ ਪੀ ਲੈਣ ਦੇ ਕੁਛ ਮੈਨੂੰ।
ਚੱਲ ਤੂੰ ਹੁਣ ਪੈ ਥੋੜੇ ਜਿਹੇ ਪੈਸੇ ਤਾਂ ਦੇ ਜਾ।
ਦੇ ਦਿੰਨਾ ਗਾ,
ਦੇ ਜਾਨਾ, ਦੇ ਜੀ ਜਾਂਦਾ ਹੋਇਆ ਮੈਂ ਤਾਂ ਤੁਰ ਜੇ ਚੁੱਪ ਕਰਕੇ।
ਦੇ ਕੇ ਜਾਊਂ।
ਆ ਰੋਟੀ ਬੰਨਾ ਤੇਰੀ।
ਹਜੇ ਆਪੇ ਖਾ ਲਾਂਗੇ ਢਾਬੇ ਤੇ। ਅਜੇ ਸਿੰਦਾ ਨਹੀਂ ਪਹੁੰਚਿਆ, ਪਤਾ ਨਹੀਂ ਕਿੱਧਰ ਖੜ ਗਿਆ। ਕਹਿੰਦਾ ਮੈਂ ਆ ਗਿਆ।
ਉਹ ਕਿਵੇਂ ਆ ਉਸਤਾਦ?
ਓਏ ਆ ਪੁੱਤਰਾ ਆ ਗਿਆ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜਾ।
ਆ ਇਹ ਕਹਿ ਜੇ ਬੈਠਾ
ਕੀ ਕਰਾਂ, ਉਹ ਚਾਚੀ ਲੜੀ ਜਾਂਦੀ ਹੈ ਤੇਰੀ ਆ ਡੱਬੇ ਪਿੱਛੇ।
ਕਾਹਤੋਂ? ਆ ਡੱਬੇ 'ਚ ਕੀ ਆ? ਉਹੀ ਆ।
ਉਹ ਤੈਨੂੰ ਨਹੀਂ ਇਹ ਤੇਰੇ ਕੰਮ ਨਹੀਂ ਗਈ, ਨਿਆਣਾ ਗਾ ਤੂੰ।
ਉਹ ਕੋਈ ਨਾ ਭੋਰਾ ਖਵਾ ਦੀ।
ਐਸੇ ਉਮਰ 'ਚ ਮੈਂ ਲੱਗਿਆਗਾ, ਭੋਰਾ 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 ਵੱਧ ਕੇ ਆ ਡੱਬੇ ਤੇ ਆ ਗਿਆ।
ਉਹ ਫੇਰ ਕੀ ਹੁੰਦਾ, ਤੂੰ ਹੈਗਾ ਤਾਂ ਹੈ ਲਿਆਉਣ ਵਾਸਤੇ।
ਨਹੀਂ, ਇਹ ਚੀਜ਼ਾਂ ਬਹੁਤ ਮਾੜੀਆਂ ਨੇ, ਇਹ ਮੁੜ ਕੇ ਹੱਡਾਂ 'ਚ ਬਹਿ ਜਾਂਦੀਆਂ, ਬਹੁਤ ਔਖਾ ਹੁੰਦਾ ਬੰਦਾ।
ਹੋਰ ਦੱਸ, ਚਾਚੀ ਕਿੱਧਰ ਗਈ ਤੇ ਬਾਈ
ਆ ਬੈਠੀ ਆ ਅੰਦਰ, ਬਾਈ ਗਿਆ ਕਾਲਜ।
ਕਾਲਜ ਆ?
ਹੂੰ,
ਠੀਕ ਆ, ਚੱਲ ਫਿਰ ਆ ਪੀਲਾ ਪਾਣੀ, ਫਿਰ ਚੱਲਦੇ ਆ।
ਹੋ ਗਈ ਗੱਡੀ ਲੋਡ?
ਹਾਂ, ਹੋ ਗਈ ਗੱਡੀ ਦਾ ਲੋਡ।
ਰੱਸੇ ਰੁੱਸੇ ਕਸਾ ਕੇ ਆਇਆ?
ਕੀ ਉਹ ਸਾਰਾ ਕੁਝ ਕਰਿਆ ਆਂਦਾ,
ਰੱਸੇ ਕਸਾ ਆਂਦੇ ਕਿ ਨਹੀਂ? ਤਰਪਾਲ। ਓ ਵਾਹ ਓ ਤੇਰੇ ਮਾਣ ਆ ਤੇਰੇ ਤੇ,
ਸਾਰਾ ਕੁਝ ਕਰਿਆ ਆਂਦਾ, ਬਸ ਮੈਂ ਕਿਹਾ ਉਸਤਾਦ ਨੂੰ ਸੱਦ ਕੇ ਲਿਆਈਏ।
ਵਧੀਆ ਕਰਿਆ। ਠੀਕ ਆ, ਚੱਲ ਫਿਰ
ਤੇ ਫਿਰ ਮੇਰੀ ਗੱਲ ਸੁਣ ਉਸਤਾਦ, ਬੀਕਾਨੇਰ ਜਾਵਾਂਗੇ, ਉੱਥੇ ਘੁਮਾ ਕੇ ਤਾਂ ਲਿਆਏਗਾ ਮੈਨੂੰ?
ਤੈਨੂੰ ਸਾਰੇ ਘੁਮਾ ਕੇ ਲਿਆਉਂ ਚਾਰ ਸਫੇਰੇ।
ਨਾਲੇ ਮੈਨੂੰ ਇੱਕ ਪੈਂਟ ਸ਼ਰਟ ਦਵਾ ਕੇ ਦੀ ਚੰਗਾ।
ਤੂੰ ਤਾਂ ਵੈਸੇ ਆ ਵੀ ਨਵੀਂ ਆ,
ਨਾ ਤੇ ਇਹ ਤਾਂ ਕੱਲ ਪਾਈ ਸੀ, ਅੱਜ ਪੁਰਾਣੀ ਹੋ ਗਈ। ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ, ਚਾਹ ਪੀ ਲੈ।
ਤੈਨੂੰ ਲਿਆ ਕੇ ਦਊਂ ਇੱਕ ਨਵੀਂ ਜੀਣ ਦੀ ਲੈ ਦੂੰ।
ਵੇ ਪੁੱਤ ਮੇਰੀ ਗੱਲ ਸੁਣ, ਆ ਤੇਰੇ ਚਾਚੇ ਦੀਆਂ ਗੱਲਾਂ 'ਚ ਨਾ ਆਇਆ ਕਰ।
ਹੂੰ
ਇਹ ਤਾਂ ਆਹ ਖਾਂਦਾ ਭੁੱਖੀ ਭਾਕੀ ਜੀ ਆ, ਤੂੰ ਨਾ ਕਿਤੇ ਲੱਗ ਜੀ, ਮੈਂ ਤੈਨੂੰ ਦੱਸਾਂ।
ਉਹ ਨਹੀਂ ਨਹੀਂ ਚਾਚੀ, ਐਵੇਂ
ਆਹੋ, ਤੇਰੀ ਕੀ ਉਮਰ ਹੈ? ਹੋਰ ਰੋਟੀ ਖਾਏਗਾ?
ਨਾ ਨਾ ਚਾਚੀ, ਰੋਟੀ ਤਾਂ ਮੈਂ ਖਾ ਕੇ ਆਇਆ ਸੀ, ਉਹ ਗੱਡੀ ਲੋਡ ਹੋ ਗਈ, ਮੈਂ ਤਾਂ ਉਸਤਾਦ ਨੂੰ ਸੱਦਣ ਆਇਆ ਸੀ।
ਚੱਲ ਨਿਗਾਹ ਰੱਖਿਆ ਕਰ ਇਹਦੇ ਕੰਨੀ।
ਨਾ ਮੈਂ ਮੈਂ ਜਵਾਕ ਵਿਗਾੜਦਾ ਫਿਰਦਾ।
ਉਹ ਨਿਗਾਹ ਹੀ ਆ ਚਾਚੀ ਮੇਰੀ।
ਤੇ ਮੈਂ ਤਾਂ ਹੱਥ ਬੰਨ੍ਹਦੀ ਆ ਵੀ ਉਹ ਕਾਹਨੂੰ ਇਹ ਜਵਾਕ ਨੂੰ ਲਾਏਗਾ।
ਉਹ ਨਹੀਂ ਚਾਚੀ, ਤੂੰ ਬਾਹਰ ਜਾ, ਜਾ ਜਾ ਕੇ ਰਸੋਈ 'ਚ ਕੰਮ ਕਰ ਲੈ ਜਾ।
ਮੈਂ ਤਾਂ ਕਰ ਲੈਨੀ ਆ,
ਹਰ ਵੇਲੇ ਔਖੀ, ਹਰ ਵੇਲੇ ਔਖੀ।
ਮੈਂ ਤਾਂ ਆਪ ਹੀ ਔਖੀ ਲੱਗਦੀ ਆ ਤੈਨੂੰ।
ਹਾਂ,
ਮੇਰੀ ਗੱਲ ਸੁਣ ਲੈ ਉਸਤਾਦ, ਬਈ ਮੈਂ ਤਾਂ ਤਾਂ ਜਾਊਂ ਜੇ ਮੈਨੂੰ ਪੈਂਟ ਸ਼ਰਟ ਦਵਾਏਗਾ, ਨਹੀਂ ਮਰ ਮੈਂ ਜਾਂਦਾ ਨਹੀਂ। ਦੱਸ
ਪਹਿਲਾਂ ਜਾਣ ਸਾਰ ਪੈਂਟ ਸ਼ਰਟ ਹੀ ਲੈ
ਚੱਲ ਫਿਰ ਉਸਤਾਦ ਚੱਲੀਏ।
ਫੜ।
ਆ ਤਾਂ ਮੈਂ ਫੜ ਲੈਣਾ।
ਚੱਲ ਉਹ ਲਿਆ ਬੈਗ ਲਿਆ ਮੇਰਾ।
ਲੈ ਫੜ ਦੇ ਬੈਗ।
ਪਰਨਾ
ਪਾ ਤਾਂ ਵਿੱਚ ਹੀ ਪਾਵਾਂ ਸਾਰਾ ਕੁਛ ਹੀ ਚੈੱਕ ਕਰਨ ਆਉਂਦੇ।
ਐਂ ਤਾਂ ਭੁੱਲਦੀ ਨਹੀਂ, ਮੈਨੂੰ ਪਤਾ।
ਮੈਂ ਕਾਹਨੂੰ ਭੁੱਲਦੀ ਆ, ਤੂੰ ਭੁੱਲ ਜਾਂਦਾ ਆ। ਪੈਸੇ ਦੇ ਦਿੰਦਾ ਥੋੜੇ ਜਿਹੇ।
ਉਹ ਭੇਜਦਾ ਉੱਥੋਂ ਮੁੰਡੇ ਹੱਥ ਇੰਨਾ ਪੈਸੇ ਦੇ। ਚੱਲ ਹੁੰਦਾ।
ਚੱਲ ਉਸਤਾਦ ਚੱਲੀਏ।
ਕਿੱਥੇ ਰਹਿ ਗਿਆ, ਅਜੇ ਤੱਕ ਨਹੀਂ ਆਇਆ। ਇੱਕ ਤਾਂ ਮੈਂ ਪਹਿਲਾਂ ਲੇਟ ਆ, ਉੱਪਰੋਂ ਇਹ ਲੇਟ ਹੋ ਗਿਆ। ਓਹੋ, ਪਤਾ ਨਹੀਂ ਕਦੋਂ ਆਊਗਾ। ਇੰਨਾ ਟਾਈਮ ਕਿੱਥੇ ਲਾਤਾ? ਤੈਨੂੰ ਪਤਾ ਵੀ ਆ ਕਦੋਂ ਦੀ ਵੇਟ ਕਰੀ ਜਾਨੀ ਮੈਂ।
ਉਹ ਰਾਹ 'ਚ ਦੋਸਤ ਮਿਲ ਗਿਆ ਸੀ, ਤਾਂ ਕਰਕੇ ਟਾਈਮ ਲੱਗ ਗਿਆ। ਕੋਈ ਨਾ, ਚੱਲ ਆ ਚੱਲੀਏ ਹੁਣ।
ਇੱਕ ਮੈਂ ਗੱਲ ਪੁੱਛਾਂ,
ਹਾਂਜੀ, ਪੁੱਛੋ।
ਗੁੱਸਾ ਤਾਂ ਨਹੀਂ ਕਰੇਂਗਾ?
ਜੇ ਗੁੱਸਾ ਕਰਨ ਵਾਲੀ ਗੱਲ ਹੋਵੇ ਤਾਂ ਗੁੱਸਾ ਕਰਨਾ ਤਾਂ ਬਣਦਾ।
ਚੱਲ ਕੋਈ ਨਾ, ਮੈਂ ਗੁੱਸਾ ਆਉਣ ਨਹੀਂ ਦਿੰਦੀ।
ਗੱਲ ਤਾਂ ਦੱਸੋ ਕੀ ਹੈ?
ਤੂੰ ਮੈਨੂੰ ਕਦੇ ਛੱਡੇਂਗਾ ਤਾਂ ਨਹੀਂ?
ਮੈਂ ਉਹਦਾ ਸਰੀਰ ਛੱਡ ਸਕਦਾ ਪਰ ਤੈਨੂੰ ਨਹੀਂ ਛੱਡ ਸਕਦਾ। ਨਾਲੇ ਸਾਡੇ ਮਾਪਿਓ ਨੇ ਸਾਨੂੰ ਇਹ ਨਹੀਂ ਸਿਖਾਇਆ ਕਿ ਅਸੀਂ ਕਿਸੇ ਨਾਲ ਧੋਖਾ ਕਰੀਏ। ਮੈਂ ਮਿਡਲ ਕਲਾਸ ਫੈਮਿਲੀ 'ਚ ਜ਼ਰੂਰ ਹਾਂ ਸੁੱਖ, ਪਰ ਧੋਖੇਬਾਜ਼ ਨਹੀਂ ਹੈਗਾ। ਮੇਰੇ ਬਾਪੂ ਨੇ ਮੈਨੂੰ ਇਹ ਨਹੀਂ ਸਿਖਾਇਆ। ਨਾਲੇ ਮੇਰੇ ਬਾਪੂ ਦੇ ਸੁਪਨੇ ਬਹੁਤ ਵੱਡੇ ਆ, ਮੈਂ ਉਹਦੇ ਸੁਪਨੇ ਪੂਰੇ ਕਰਨੇ ਆ ਤੇ ਨਾਲ ਨਾਲ ਤੇਰੇ ਸੁਪਨੇ ਵੀ ਪੂਰੇ ਕਰੂੰਗਾ।
ਮੇਰਾ ਉਹ ਮਤਲਬ ਨਹੀਂ ਸੀ, ਤੁਸੀਂ ਤਾਂ ਗਲਤੀ ਸਮਝ ਗਏ। ਫੈਮਿਲੀ ਵਾਲੀ ਤਾਂ ਕੋਈ ਗੱਲ ਹੀ ਨਹੀਂ, ਮੈਂ ਤਾਂ ਆਪਣੇ ਦੋਵਾਂ ਦੀ ਗੱਲ ਕਰਦੀ ਸੀ।
ਦੇਖੀ ਕਿਤੇ ਤੂੰ ਨਾ ਮੈਨੂੰ ਛੱਡ ਜੀ, ਕਿਤੇ ਐਂ ਕਹਿੰਦੀ ਕਹਿੰਦੀ ਤੂੰ ਮੈਨੂੰ ਛੱਡੇਗਾ, ਤੂੰ ਛੱਡੇਗਾ।
ਮੈਂ ਜਾਨ ਦੇ ਸਕਦੀ ਹਾਂ ਪਰ ਤੈਨੂੰ ਛੱਡ ਨਹੀਂ ਸਕਦੀ।
ਅੱਛਾ ਜੀ, ਇੰਨਾ ਯਕੀਨ ਆ?
ਹਾਂ, ਬਹੁਤ ਪਿਆਰ ਕਰਦੀ ਹਾਂ ਤੈਨੂੰ ਮੈਂ।
ਮੈਂ ਵੀ ਕਿਹੜਾ ਘੱਟ ਪਿਆਰ ਕਰਦਾ ਗਾ।
ਹਾਂ, ਪਤਾ ਨਹੀਂ ਰੱਬ ਆਪਣਾ ਪਿਆਰ ਪਹੁੰਚ ਚੜਾਊਗਾ ਵੀ ਕਿ ਨਹੀਂ।
ਜੇ ਆਪਣੀ ਨੀਅਤ ਸਾਫ਼ ਆ ਨਾ ਤੇ ਆਪਣਾ ਪਿਆਰ ਸੱਚਾ ਗਾ, ਤਾਂ ਆਪਣਾ ਪਿਆਰ ਵੀ ਜ਼ਰੂਰ ਪੂਰ ਚੜੂਗਾ।
ਚੱਲ ਦੇਖਦੇ ਹਾਂ ਕੀ ਬਣਦਾ ਅੱਗੇ।
ਵੈਸੇ ਤੂੰ ਗੱਲ ਤਾਂ ਨਹੀਂ ਕਰੀ ਆਪਦੇ ਘਰੇ?
ਅੱਜ ਵੀ ਨਹੀਂ ਮੈਂ ਕੀਤੀ, ਪਹਿਲਾਂ ਤੂੰ ਕਰੀ।
ਯਾਰ ਜੇ ਪਹਿਲਾਂ ਤੂੰ ਕਰ ਲੈ।
ਅੱਛਾ, ਤੂੰ ਮੇਰੀ ਗੁੱਤ ਪਟਾਈ ਪਹਿਲਾਂ।
ਮੇਰੇ ਬਾਪੂ ਨੇ ਤਾਂ ਮੰਨ ਹੀ ਜਾਣਾ, ਪਰ ਮੈਨੂੰ ਲੱਗਦਾ ਤੇਰੇ ਘਰਦਿਆਂ ਨੇ ਨਹੀਂ ਮੰਨਣਾ।
ਚੱਲ ਮੈਂ ਟਰਾਈ ਕਰਕੇ ਦੇਖੂੰਗੀ।
ਪੱਕਾ?
ਹੂੰ, ਜਿੱਦਣ ਮੌਕਾ ਮਿਲਿਆ ਨਾ ਮੈਂ ਆਪੇ ਗੱਲ ਕਰ ਲੂੰਗੀ।
ਚੱਲ ਠੀਕ ਆ।
ਕਿਤੇ ਇਹ ਨਾ ਹੋਵੇ ਤੂੰ ਪੈਰ ਪਿੱਛੇ ਖਿੱਚ ਜੇ ਫਿਰ।
ਜੱਟ ਦੀ ਜ਼ੁਬਾਨ ਆ ਗਈ, ਪਿੱਛੇ ਹਟਣ ਵਾਲਿਆਂ ਚੋਂ ਨਹੀਂ ਹੈਗਾ।
ਚੱਲ ਠੀਕ ਆ ਫਿਰ, ਕੋਈ ਨਾ, ਮੌਕਾ ਆਉਣ ਤੇ ਛੇੜ ਲੂ ਗੱਲ ਮੈਂ।
ਠੀਕ ਹੈ।
ਚੱਲ ਛੱਡ ਯਾਰ, ਮੈਨੂੰ ਨਾ ਬਹੁਤ ਜ਼ੋਰ ਦੀ ਭੁੱਖ ਲੱਗੀ ਪਈ ਆ। ਚੱਲ ਪਹਿਲਾਂ ਕੁਛ ਖਾਣ ਚੱਲਦੇ ਆ।
ਚੱਲ ਫਿਰ।
ਚੱਲ ਫਿਰ। ਮੰਮੀ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਇਹੀ ਜਿਹੀ ਕੀ ਗੱਲ ਹੈ ਜੀ ਤੇ ਕਰਨੀ ਆ ਹੁਣ?
ਪਹਿਲਾਂ ਦੱਸ, ਗੁੱਸਾ ਤਾਂ ਨਹੀਂ ਕਰਦੀ?
ਜੇ ਗੁੱਸੇ ਵਾਲੀ ਗੱਲ ਹੋਊਗੀ ਤਾਂ ਮੈਂ ਕਰੂੰਗੀ ਵੀ।
ਚੱਲ ਫਿਰ ਰਹਿਣ ਦਿੰਦਾ।
ਲੈ ਦੱਸ ਪੁੱਤ, ਫਿਰ ਵੀ ਦੱਸ ਤਾਂ ਦੇ ਕੀ ਗੱਲ ਹੈ ਜੀ।
ਮੰਮੀ, ਮੈਂ ਨਾ ਇੱਕ ਕੁੜੀ ਨੂੰ ਪਸੰਦ ਕਰਦਾ, ਮੇਰੇ ਨਾਲ ਕਾਲਜ 'ਚ ਪੜ੍ਹਦੀ ਆ।
ਕੁੜੀ ਨੂੰ?
ਹਾਂ।
ਪੁੱਤ, ਕੁੜੀਆਂ ਤਾਂ ਅੱਜ ਕੱਲ੍ਹ ਊਈਂ ਨੀ ਕੰਮ ਦੀਆਂ ਹੈਗੀਆਂ, ਮੈਂ ਤੈਨੂੰ ਦੱਸਾਂ। ਕਿਉਂ ਇਹੀ ਜਿਹੇ ਪੁੱਠੇ ਕੰਮਾਂ 'ਚ ਪੈਣਾ ਹੈ?
ਮੰਮੀ, ਉਹ ਬਹੁਤ ਸਿਆਣੀ ਹੈਗੀ, ਇਹੋ ਜਿਹੀ ਕੁੜੀ ਨਹੀਂ ਹੈਗੀ।
ਬੇ ਪੁੱਤ, ਸਿਆਣੀਆਂ ਸੁਣੀਆਂ ਤਾਂ ਇਹੀ ਜਿਹੀਆਂ ਹੁੰਦੀਆਂ ਨੇ, ਮੈਂ ਤੈਨੂੰ ਦੱਸਾਂ। ਕੋਈ ਆਪਾਂ ਚੱਜ ਦੀ ਕੁੜੀ ਭਾਲ ਕੇ ਤੇਰਾ ਰਿਸ਼ਤਾ ਕਰਾਂਗੇ।
ਮੰਮੀ, ਚੱਜ ਦੀ ਆ, ਨਾਲੇ ਚੰਗੇ ਖਾਨਦਾਨ ਦੀ ਆ।
ਬੇ ਤੂੰ ਹਜੇ ਪੜ੍ਹ ਪੁੜ ਲੈ, ਤੈਨੂੰ ਤੇਰੇ ਬਾਪੂ ਦਾ ਪਤਾ ਹੀ ਹੈ। ਜਦ ਕੋਈ ਨੌਕਰੀ ਨੌਕਰੀ ਤੇ ਲੱਗ ਗਿਆ ਨਾ ਪੁੱਤ, ਉਹ ਤੇਰਾ ਕਰ ਦਾਂਗੇ।
ਮੰਮੀ ਦੇਖ, ਤੁਸੀਂ ਕਰ ਦੋਗੇ ਅਗਲੇ ਭਾਵੇਂ ਉਦੋਂ ਵਿਆਹ ਦੇ।
ਬੇ ਪੁੱਤ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ ਆ, ਤੇਰੇ ਬਾਪੂ ਨੇ ਨੀ ਪੱਟੀ ਬੰਨਣੀ, ਮੈਂ ਤੈਨੂੰ ਦੱਸਾਂ।
ਤਾਂ ਹੀ ਤਾਂ ਤੈਨੂੰ ਕਿਹਾ, ਤੂੰ ਕਰ ਲੈ ਗੱਲ ਬਾਪੂ ਦੀ।
ਵੇ ਮੈਂ ਤੇਰੇ ਬਾਪੂ ਨਾਲ ਕਿੱਥੋਂ ਗੱਲ ਕਰਨਾ, ਤੇਰਾ ਬਾਪੂ ਤਾਂ ਮੇਰੇ ਗਲ ਨੂੰ ਆਉਂਦਾ ਜਦੋਂ ਮੈਂ ਬੋਲਦੀ ਆ ਕੋਈ ਗੱਲ ਨੂੰ।
ਮੈਨੂੰ ਪਤਾ ਹੀ ਹੈਗਾ, ਬਾਪੂ ਦਾ ਤੇਥੋਂ ਡਰਦਾ ਹੈਗਾ।
ਆਹੋ, ਬਾਪੂ ਡਰਦਾ, ਜੇ ਡਰਦਾ ਹੋਵੇ ਫਿਰ ਕਾਹਦੀਆਂ ਗੱਲਾਂ ਨੇ?
ਉਵੇਂ ਜਿਵੇਂ ਤੂੰ ਰਹਿਣੀ ਆ ਘਰ ਚ, ਉਹੀ ਚੀਜ਼ ਤਾਂ ਹੁੰਦੀ ਆ ਹਰੇਕ, ਤਾਂ ਹੀ ਤਾਂ ਤੇਰੇ ਨਾਲ ਗੱਲ ਕੀਤੀ ਆ, ਮਨਾ ਲਾ ਮੈਂ ਬਾਪੂ ਨੂੰ ਸਾਡੇ ਵਿਆਹ ਖਾਤਰ।
ਪੁੱਤ, ਮੈਂ ਤਾਂ ਕਹਿੰਦੀ ਹਾਂ, ਕੀ ਲੈਣਾ ਇਹ ਕੰਮਾਂ ਤੋਂ, ਮੈਂ ਤੈਨੂੰ ਦੱਸਾਂ। ਆ ਤੂੰ ਦੋ ਅੱਖਰ ਪੜ੍ਹ ਕੇ ਕਿਸੇ ਨੌਕਰੀ ਤੇ ਲੱਗ ਜਾ ਚੱਜ ਦੀ ਤੇ।
ਫਿਰ ਮੈਂ ਕਿਸੇ ਹੋਰ ਨਾਲ ਵੀ ਵਿਆਹ ਨਹੀਂ ਕਰਾਉਣਾ।
ਮੈਂ ਕੀ ਦੇਖ ਲਾ ਪੁੱਤ, ਤੂੰ ਤਾਂ ਊਂ ਹਿੰਡ ਫੜ ਕੇ ਖੜ ਗਿਆ ਬਿਨਾਂ ਮਤਲਬ ਤੋਂ।
ਫਿਰ ਤੂੰ ਮੰਨ ਜਾਏਗਾ?
ਮੈਂ ਮੈਂ ਕੀ ਮੰਨ ਜਾ, ਦੇਖ ਲੂੰਗੀ ਤੇਰੇ ਬਾਪੂ ਨੂੰ ਮਨਾ ਕੇ ਜੇ ਮੰਨੂਗਾ, ਪਰ ਮੈਂ ਨਹੀਂ ਕਹਿੰਦੀ ਵੀ ਮੰਨ ਜੂਗਾ ਉਹ।
ਉਹ ਬਾਪੂ ਤਾਂ ਤੇਰਾ ਕਹਿਣਾ ਉਹੀ ਨਹੀਂ ਮੋੜਦਾ, ਪੱਕਾ ਕਹਿ ਕੇ ਦੇਖੀ ਮੇਰਾ।
ਆਹੋ, ਮੇਰੇ ਕੋਲ ਛਿੱਤਰ, ਤੂੰ ਨਾ ਗੱਲ ਕਰੀ ਤੇਰੇ ਪਿਓ ਨਾਲ।
ਮੈਂ ਪੁੱਛ ਲਵਾਂ ਤਾਂ ਹੁਣ ਸਿੱਧਾ ਬਾਪੂ ਨੂੰ, ਕਰ ਲਾ ਗੱਲ ਨਾ।
ਬੇ ਮੈਂ ਬਾਪੂ ਨੂੰ ਸੱਦ ਲੂੰ, ਮੈਂ ਤਾਂ ਐਂ ਕਹਿੰਦੀ ਆ ਇਹ ਕੁੜੀ ਹੈ ਵੀ ਕਿਸੇ ਕੰਮ ਦੀ।
ਮੰਮੀ ਬਾਹਲੀ ਸਿਆਣੀ ਆ, ਪੜ੍ਹੀ ਲਿਖੀ ਕੁੜੀ ਆ ਮੇਰੇ ਨਾਲ ਤਾਂ ਪੜ੍ਹਦੀ ਆ ਕਾਲਜ 'ਚ, ਮੈਂ ਸਭ ਜਾਣਦਾ ਗਾ, ਉਹਦੇ ਘਰਦਿਆਂ ਨੂੰ ਵੀ ਜਾਣਦਾ, ਤਾਂ ਹੀ ਮੈਂ ਗੱਲ ਕਰ ਰਿਹਾ ਗਾ।
ਤੇ ਸਿਆਣੀਆਂ ਸੁਣੀਆਂ ਤਾਂ ਅੱਜ ਕੱਲ੍ਹ ਦੀਆਂ ਘੱਟ ਹੀ ਹੁੰਦੀਆਂ ਨੇ, ਮੈਂ ਤੈਨੂੰ ਦੱਸਾਂ। ਪੜ੍ਹੀਆਂ ਲਿਖੀਆਂ ਹੋਈਆਂ ਨਾ ਮਗਰੋਂ ਕੁਝ ਹੋਰ ਹੁੰਦੀਆਂ ਨੇ, ਪਹਿਲਾਂ ਕੁਝ ਹੋਰ ਹੁੰਦੀਆਂ ਨੇ।
ਮੰਮੀ, ਪਰ ਉਹ ਇਹੋ ਜਿਹੀ ਕੁੜੀ ਨਹੀਂ ਹੈਗੀ, ਆਪਣੇ ਘਰ ਨੂੰ ਨਾ ਸਾਂਭਣ ਵਾਲੀ ਹੈ, ਨਾਲੇ ਤੇਰੀ ਸੇਵਾ ਕਰਿਆ ਕਰੂ।
ਕਿਤੇ ਸਾਂਭਦੀ ਸਾਂਭਦੀ ਹੋਰੇ ਨਾ ਸਮਝੇ, ਮੈਂ ਤੈਨੂੰ ਦੱਸਾਂ।
ਮੰਮੀ, ਤੂੰ ਤਾਂ ਪੁੱਠੀਆਂ ਗੱਲਾਂ ਲੈ ਕੇ ਬਹਿ ਜਾਂਦੀ ਆ। ਤੂੰ ਦੱਸ ਗੱਲ ਕਰੇਂਗੀ ਕਿ ਨਾ?
ਬੇ ਉਹੀ ਨਾ ਭੌਂਕੀ ਜਾਇਆ ਕਰ, ਆ ਕਿੱਥੇ ਲੋਕਾਂ ਨੂੰ ਪਤਾ ਲੱਗ ਕੇ ਹੋਰ ਸਿਆਪਾ ਖੜਾ ਕਰਦੇ ਇੱਥੇ ਮੇਰੀ ਜਾਨ ਨੂੰ। ਆ ਤੇਰਾ ਪਿਓ ਤਾਂ ਮੇਰੀ ਗੁੱਤਰੀ ਪੱਟ ਦੂਗਾ ਵੀ ਜੇ ਬਦਨਾਮੀ ਹੋ ਗਈ ਪਿੰਡ ਚ। ਚੱਲ ਮੈਂ ਦੇਖੂੰਗੀ ਤੇਰੇ ਪਿਓ ਨੂੰ ਸੱਦਣਾ, ਗੱਲ ਕਰਕੇ ਕੀ ਕਹਿੰਦਾ।
ਚੱਲ ਠੀਕ ਆ, ਮੈਂ ਸਾਡਾ ਬਾਪੂ ਨੂੰ।
ਆ ਤਾਂ ਫਿਰ ਕੁੜੀ ਸਿੰਘ ਦਾ ਪਤਾ ਨੀ ਕਿਹੜੇ ਪੁੱਠੇ ਕੰਮਾਂ 'ਚ ਪੈ ਗਿਆ, ਕਿਤੇ ਹੋਰ ਹੀ ਨਾ ਸਿਆਪਾ ਕਰਕੇ ਬਹਿ ਜੇ। ਚੱਲ।
ਸੁੱਖ ਨੂੰ ਦਿੰਦਾ ਖੁਸ਼ਖਬਰੀ, ਮੈਂ ਮੰਮੀ ਨਾਲ ਗੱਲ ਕਰ ਲਈ।
ਹੈਲੋ, ਕਿਵੇਂ ਸੁੱਖ?
ਹੈਲੋ। ਵਧੀਆ, ਤੁਸੀਂ ਦੱਸੋ?
ਵਧੀਆ ਮੈਂ ਵੀ। ਤੇਰੇ ਲਈ ਇੱਕ ਖੁਸ਼ਖਬਰੀ ਸੀ।
ਹਾਂ, ਕਿਵੇਂ?
ਤੇਰੇ ਲਈ ਇੱਕ ਖੁਸ਼ਖਬਰੀ ਸੀ। ਮੈਂ ਮੰਮੀ ਨਾਲ ਗੱਲ ਕਰ ਲਈ ਆਪਣੇ ਵਿਆਹ ਲਈ।
ਕੀ ਸੱਚ ਕਹਿ ਰਿਹਾ ਹੈ?
ਹਾਂ।
ਕੀ ਕਹਿੰਦੇ ਮੰਮੀ?
ਮੰਮੀ ਕਹਿੰਦੇ, ਪਹਿਲਾਂ ਤਾਂ ਕਹਿੰਦੇ ਮੈਂ ਮੰਨਦੀ ਨਹੀਂ ਕਿ ਅਸੀਂ ਨਹੀਂ ਕਰਾਉਣਾ ਵਿਆਹ, ਤੇਰਾ ਕਰਨਾ ਆਏ ਆ ਵਾਹ ਗਾ, ਪਰ ਬਾਅਦ ਚ ਮੰਨ ਗਈ।
ਹਾਂ।
ਕਹਿੰਦੇ ਅੱਜ ਬਾਪੂ ਆਊਗਾ, ਮੈਂ ਉਹਦੇ ਨਾਲ ਗੱਲ ਕਰਦੀ ਆ।
ਅੱਛਾ ਜੀ, ਬਾਪੂ ਨਾਲ ਗੱਲ ਕਰਨੀ ਬਾਕੀ ਆ।
ਹਾਂ, ਉਹ ਬਾਪੂ ਤਾਂ ਮੰਮੀ ਦੀ ਗੱਲ ਹੀ ਨਹੀਂ ਮੋੜਦਾ, ਤੂੰ ਟੈਨਸ਼ਨ ਨਾ ਲੈ। ਜੇ ਮੰਮੀ ਮੰਨ ਗਈ ਨਾ, ਬਾਪੂ ਨੇ ਤਾਂ ਆਪਣੇ ਆਪ ਹੀ ਮੰਨ ਜਾਣਾ।
ਮੈਂ ਤਾਂ ਬਸ ਇਸੇ ਕਰਕੇ ਕਾਹਲੀ ਆ ਵੀ ਕਿਤੇ ਘਰ ਤੇ ਮੇਰਾ ਕਿਤੇ ਹੋਰ ਨਾ ਕਰਨ ਦੇ।
ਲੈ ਐਵੇਂ ਕਿਵੇਂ ਤੇਰਾ ਵਿਆਹ ਕਰ ਦੇਣਗੇ, ਮੈਂ ਬੈਠਾ ਹਾਲੇ।
ਡਰ ਤਾਂ ਹੁੰਦਾ ਹੀ ਆ ਨਾ।
ਉਹ ਤੂੰ ਫਿਕਰ ਨਾ ਕਰ, ਵਿਆਹ ਕੇ ਤਾਂ ਤੈਨੂੰ ਮੈਂ ਹੀ ਲੈ ਕੇ ਜਾਊਂਗਾ, ਹੋਰ ਨਾਲ ਨਹੀਂ ਤੇਰਾ ਵਿਆਹ ਹੋਣ ਦਿੰਦਾ।
ਪੱਕਾ?
ਪੱਕਾ, ਤੈਨੂੰ ਭਰੋਸਾ ਨਹੀਂ ਮੇਰੇ ਤੇ?
ਨਹੀਂ, ਹੈਗਾ ਤਾਂ ਹੈ ਵਾ।
ਬਸ ਫਿਰ ਤੂੰ ਫਿਕਰ ਨਾ ਕਰ।
ਮੈਂ ਤਾਂ ਮੈਂ ਤੈਨੂੰ ਐਵੇਂ ਕਹਿੰਦੀ ਸੀ ਵੀ ਜੇ ਬਾਪੂ ਮੰਨ ਗਿਆ ਤੇ ਆਪਾਂ ਰੋਕਾ ਕਰਾ ਲਾਂਗੇ, ਵਿਆਹ ਉਦੋਂ ਕਰਾ ਲਾਂਗੇ ਜਦੋਂ ਤੇਰੀ ਜੋਬ ਲੱਗ ਜੂਗੀ।
ਹਾਂ। ਹਾਂ, ਇਹ ਵੀ ਗੱਲ ਆ, ਫਿਰ ਤਾਂ ਬਾਪੂ ਆਸਾਨੀ ਨਾਲ ਮੰਨ ਜੂ।
ਹਨਾ, ਨਾਲੇ ਆਪਣਾ ਟਾਈਮ ਮਿਲ ਜੂ ਥੋੜਾ ਜਿਹਾ ਹੋਰ ਸਮਝਣ ਦਾ।
ਹਾਂ, ਇਹ ਤਾਂ ਹੈ ਹੀ। ਤੇ ਸੱਚ ਸੁਖ, ਤੈਂ ਕੀਤੀ ਗੱਲ ਕਰੇ?
ਮੈਂ ਨੀ ਗੱਲ ਕੀਤੀ ਹਜੇ।
ਯਾਰ ਹਾਲੇ ਗੱਲ ਕੀਤੀ ਨਹੀਂ, ਫਿਰ ਕਦੋਂ ਕਰੇਂਗੀ?
ਮੈਨੂੰ ਇਹ ਮੈਂ ਗੱਲ ਕਰ
ਯਾਰ ਮੈਨੂੰ ਤਾਂ ਨਾ ਡਰ ਜਿਹਾ ਲੱਗੀ ਜਾਂਦਾ, ਪਤਾ ਨਹੀਂ ਤੇਰੇ ਘਰ ਦੇ ਮੰਨਣਗੇ ਪਤਾ ਨਹੀਂ ਨਾ। ਉਹ ਯਾਰ ਤੇਰੇ ਘਰ ਦੇ ਬਹੁਤ ਅਮੀਰ ਆ ਤੇ ਸਾਡੇ ਘਰ ਦੇ ਹਾਲਾਤ ਤਾਂ ਤੈਨੂੰ ਪਤਾ ਹੀ ਆ, ਕਿਤੇ ਆਪਣੇ ਪਿਆਰ ਦੇ ਵਿੱਚ ਗਰੀਬੀ ਅਮੀਰੀ ਨਾ ਆ ਜਾਏ।
ਤੇ ਹਾਲਾਤ ਨਾ ਸਦਾ ਇੱਕੋ ਜਿਹੇ ਨਹੀਂ ਰਹਿੰਦੇ ਹੈਗੇ। ਐ ਤਾਂ ਮੈਨੂੰ ਪਤਾ ਨਹੀਂ ਆਉਂਦੀ, ਮੈਂ ਘਰੇ ਸਮਝਾ ਲੂੰ।
ਉਹ ਤਾਂ ਹੈ। ਬਸ ਠੀਕ ਆ ਸੁੱਖ ਮੈਨੂੰ।